ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ
Chardikla Panjab. ਤੇ ਅੱਜ ਅਸੀਂ ਕਿਹੜੀ ਵੇਖਾਂਗੇ, ਲੈ ਕੇ ਆਏ ਹਾਂ ਹੱਸਾਂਗੇ ਹਸਾਵਾਂਗੇ ਔਰ ਲੈ ਕੇ ਆਏ ਹਾਂ ਅਸੀਂ ਕਾਮੇਡੀ boy.
ਅੱਜ ਅਸੀਂ ਹੱਸਾਂਗੇ ਤੇ ਹਸਾਵਾਂਗੇ। Comedy Boy।
Comedy boy ਦੀ ਵੀਡੀਓ ਅਸੀਂ ਅੱਜ ਵੇਖਾਂਗੇ ਔਰ ਸਾਡਾ ਦਿਲ ਕਰ ਰਿਹਾ ਸੀ ਕਿ ਅਸੀਂ ਬਹੁਤ ਹੱਸੀਏ।
ਲੇਕਿਨ ਨਹੀਂ ਐਵੇਂ ਨੋ ਡਾਊਟ ਕਾਮੇਡੀ ਵੀਰਾ
ਅੱਛਾ, ਨਾਮ ਪਤਾ ਨਹੀਂ ਕੀ ਹੈ ਕਾਮੇਡੀ ਵੀਰੇ ਦਾ।
ਬਹੁਤ ਅੱਛੀ ਵੀਡੀਓ ਬਣਾਉਂਦਾ।
ਸਾਨੂੰ ਤਾਂ ਇਹੀ ਪਤਾ ਹੈ ਕਾਮੇਡੀ ਬੁਆਏ।
Comedy boy.
ਅੱਛਾ ਯਾਰ, ਸਰਚ ਬੇਸ ਹੁੰਦੀ ਹੈ ਨਾ?
ਹਾਂ, ਸਰਚ ਹਾਂ।
ਕਮੈਂਟਸ ਲੱਭਣੇ। ਕਮੈਂਟਸ ਲੱਭਣੇ ਉਹਨਾਂ ਦੇ ਉਹਨਾਂ ਦੇ ਛੋਟੀ ਛੋਟੀ ਕਲਿੱਪ, ਛੋਟੀ ਛੋਟੀ ਮੂਵਮੈਂਟ ਔਰ ਬੈਕ ਜਿਹੜੇ ਪਿਛਲੇ ਵਲੌਗਸ ਹੁੰਦੇ ਨੇ, ਉਹਨਾਂ ਤੋਂ ਰੈਫਰੈਂਸ ਕੱਢਣਾ।
ਹਾਂ ਔਰ ਯਾਰ ਔਰ ਰਿਐਲਿਟੀ ਤੇ ਹੁੰਦੀ ਹੈ, ਜੋ ਕੁਝ ਹੋ ਰਿਹਾ ਹੁੰਦਾ ਨਾ, ਵਾਕਈ ਹੀ ਉਹੀ ਵਿਖਾਉਂਦੇ ਨੇ, ਆਪਣੇ ਕੋਲੋਂ ਕੋਈ ਉਹਨਾਂ ਦੀ ਫੇਕ ਵੀਡੀਓ ਨਹੀਂ ਹੁੰਦੀ ਹੈ।
ਹੂੰ ਆ ਜਾ ਫਿਰ, ਅੱਜ ਤੈਨੂੰ ਮਜ਼ੇ ਦੀ ਲੱਗ ਰਹੀ ਮੈਨੂੰ ਤੇ ਥੰਬਨੇਲ ਤੋਂ ਵਾਵਾ ਮਜ਼ੇ ਦਾ ਲੱਗਣ ਡਿਆ।
ਚਲੋ। ਹਮ
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਣੀ ਹਰ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਹੋ, ਇਸ ਲਈ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ।
ਹੂੰ
ਤੇ ਪਹਿਲਾਂ ਤਰ੍ਹਾਂ ਆਪਾਂ ਹੁਣ ਕਰਦੇ ਹਾਂ ਕੁਝ ਨਮੂਨਿਆਂ ਦੀ ਬੇਇੱਜ਼ਤੀ, ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ
ਤੇ ਖਾਣੀ
ਯੈਸ, ਸਟਾਰਟ।
ਕਰਦੇ ਹਾਂ ਸਟਾਰਟ।
ਸਟਾਰਟ।
ਅਸੀਂ ਹੁੰਦੇ ਹੀ ਕੌਣ ਆ ਕਿਸੇ ਨੂੰ ਕੁਛ ਦੇਣ ਵਾਲੇ, ਪਰ ਫਿਰ ਵੀ ਕਹਿੰਦੇ ਨੇ ਸੂਟਾਂ 'ਚ ਜਾਨ ਰੱਖੀ ਹੁੰਦੀ ਆ।
ਓ
ਦੋ ਦੋ ਤਿੰਨ ਤਿੰਨ ਸੌ ਰੁਪਏ ਦੇ ਸੂਟ ਲੈ ਕੇ ਇਹਨਾਂ ਨੂੰ ਦੇ ਦਿੰਦੇ ਆ ਤੇ ਖੁਸ਼ ਹੋ ਜਾਂਦੀ ਆ।
ਅੱਛਾ।
ਹੁਣ ਹੋਰ ਕੀ
ਦੋ ਦੋ ਤਿੰਨ ਤਿੰਨ।
ਆਪਾਂ ਹੁਣ ਗੱਲ ਕਰਦੇ ਹਾਂ ਮੈਡਮ ਜੈਸਮੀਨ ਮਾਲ ਦੀ। ਗੱਲਾਂ ਤਾਂ ਐਵੇਂ ਕਰੂਗੀ ਜਿਵੇਂ ਅੰਬਾਨੀਆਂ ਦੇ ਖਾਨਦਾਨ ਚੋਂ ਹੁੰਦੀ ਆ ਹੈ, ਤੇ ਸੂਟ ਲੈਣੇ ਦੋ ਤਿੰਨ ਸੌ ਵਾਲੇ।
ਹਮ
ਉਹ ਇਹਨਾਂ ਦੇ ਘਰੇ ਕਿਸੇ ਰਿਸ਼ਤੇਦਾਰ ਨੇ ਆਉਣਾ, ਇਹਦੇ ਕੋਲ ਜਵਾਕ ਹੋਇਆ ਇਸ ਲਈ, ਤੇ ਉਹਨਾਂ ਲਈ ਸੂਟ ਲਈ ਜਾਂਦੇ ਆ ਦੋ ਦੋ ਤਿੰਨ ਤਿੰਨ ਸੌ ਵਾਲੇ, ਆਖੇ ਵਿਚਾਰੀਆਂ ਖੁਸ਼ ਹੋ ਜਾਣਗੀਆਂ।
ਉਹ ਪਹਿਲੇ ਤੇ ਮੈਨੂੰ ਇਹ ਦੱਸਣਾ, ਦੋ ਤਿੰਨ ਸੌ ਵਾਲਾ ਸੂਟ ਕਿਹੜਾ ਵਾ?
ਤੂੰ ਤਿੰਨ ਸੌ ਵਾਲਾ ਸੂਟ ਆਂਦਾ ਕਿੱਥੋਂ ਹੈ? ਉਸ ਦੁਕਾਨ ਦਾ ਸਾਨੂੰ ਵੀ ਐਡਰੈਸ ਦੱਸ ਦੋ।
ਆਂਦਾ ਕਿੱਥੋਂ ਆ? ਹਾਏ ਅੱਲਾ, ਦੋ ਤਿੰਨ ਸੌ ਦਾ ਹੁਣ ਰੁਮਾਲ ਨਹੀਂ ਹੁੰਦਾ।
ਉਹ ਆਪ ਤਾਂ ਚੱਲ ਪਾਉਣੀ ਆ ਉਹ ਜੇ, ਓਏ ਉਹਨਾਂ ਨੂੰ ਤਾਂ ਢੰਗ ਦੇ ਲੈ ਕੇ ਦੇ ਦੇ। ਵਾਕਈ ਜੈਸਮੀਨ, ਤੇਰੀ ਸੋਚ ਤੇ ਵੀ ਨਾ ਆ ਥੂ ਆ।
ਸਲਾਮ ਹੈ।
ਵਧੀਆ ਵਧੀਆ ਸੂਟ ਦਿਖਾਓ, ਅਸੀਂ ਕਰੀਏ ਵੀ ਫਿਰ ਸਾਰਿਆਂ ਨੇ ਵੀਡੀਓ ਦੇਖਣੀ ਆ, ਉਹਨਾਂ ਨੂੰ ਫਿਰ ਐਂ ਹੁੰਦਾ ਕਿ ਨਾ ਔਖਾ ਚੁਣ ਕੇ ਸੂਟ ਰੱਖੇ ਆ।
ਮੈਂ ਕਿਹਾ ਵਧੀਆ ਬਹੁਤ ਪੂਰੀ ਗੱਲ ਮੈਂ ਕਿਹਾ ਵਧੀਆ ਬਹੁਤ ਵਧੀਆ।
ਦੇਖ ਲਓ, ਦੋ ਤਿੰਨ ਸੌ ਦਾ ਸੂਟ ਲੈਣਾ, ਆਖੇ ਉਹ ਵੀ ਚੁਣ ਕੇ ਕੱਢੋ ਸੂਟ ਹੈ। ਯਾਰ ਮੈਂ ਜੈਸਮੀਨ ਤੇ ਹੈਰਾਨ ਆ ਵੀ ਇਹ ਦੋ ਤਿੰਨ ਸੌ ਦੇ ਸੂਟ ਲਈ ਜਾਂਦੀ ਆ, ਇੱਧਰ ਸਾਲਾ ਦੋ ਤਿੰਨ ਸੌ ਰੁਪਏ ਦਾ ਕੱਛਾ ਵੀ ਨਹੀਂ ਆਉਂਦਾ।
ਤਾਂ ਕਿ ਉਹਨਾਂ ਨੂੰ ਬੱਚਾ ਜੇ ਵੀਡੀਓ 'ਚ। ਹਾਂ, ਸਹੀ ਗੱਲ ਕੀਤੀ।
ਭਾਈ, ਉਹ ਵਾਲੇ ਸੂਟਾਂ 'ਚ ਕੋਈ ਚੇਂਜ ਹੋਇਆ ਕਿ ਉਹੀ ਆ ਜਿਹੜੇ ਉਹ ਸਾਹਮਣੇ ਲੱਗੇ ਹੋਏ ਆ? ਕੋਈ ਚੇਂਜ ਹੋਇਆ ਕਿ ਉਹੀ ਲੱਗੇ ਵੇ?
ਹਾਂ, ਇੱਕੋ ਕਾਲਾ ਤੇ ਮਹਿੰਦੀ ਵਾਲਾ ਚੇਂਜ ਹੋਇਆ।
ਨਵੀਆਂ।
ਦੇਖ ਦੇਖ ਦੇਖਤਾ ਭਾਜੀ, ਮੈਂ ਆਹੀ ਚੀਜ਼ ਦੇਖਣੀ ਸੀ, ਦੇਖਾਂ ਹੈ।
ਚੱਲ ਆ ਦੇਖੋ ਜੀ, ਇੱਕ ਤਾਂ ਇਹ ਸਾਡਾ
ਦੇਖ ਲਾ ਕਿੰਨੀ ਬਾਈ ਮੈਮਰੀ।
ਇਹਦੀ ਗੱਲ ਵੀ ਸੁਣ ਲਓ ਲੱਲੂ ਰਾਮ ਦੀ। ਆਖੇ ਉਹ ਸਾਹਮਣੇ ਸੂਟ ਪਿਆ, ਉਹਨਾਂ 'ਚ ਕੋਈ ਚੇਂਜ ਹੋਇਆ? ਜੈਸਮੀਨ ਨੇ ਕਹਿਤਾ ਵੀ ਉਹ ਕਾਲਾ ਸੂਟ ਚੇਂਜ ਹੋਇਆ। ਕਹਿੰਦਾ ਕਿੰਨੀ ਮੈਮਰੀ ਆ, ਮੈਮਰੀ ਨੂੰ ਬੜੀ ਹੈ, ਪੰਜ ਸੌ ਸਾਲ ਪੁਰਾਣੀ ਗੱਲ ਆ ਨਾ। ਉਹ ਦੋ ਦਿਨ ਪਹਿਲਾਂ ਤੁਸੀਂ ਦੁਕਾਨ ਤੇ ਆਏ ਸੀ ਇਹਦੀ ਹੈ।
ਤੇ ਨਾ ਜੀ ਅਸੀਂ ਨੈਟ ਚਲਾਈ ਨਾ, ਬਾਟਮ ਥੋੜੀ ਜਿਹੀ ਉਹ ਦੂਸਰੀ ਆ ਜਾਂਦੀ ਹੈ।
ਨਿੱਘਾ ਨਿੱਘਾ ਵੀ ਨਿੱਘਾ ਦੀ ਕਹਿ
ਨਿੱਘਾ ਇਹ ਇੱਕ ਨਾਲ ਨਿੱਘਾ ਰਹੂਗਾ, ਉਹਦਾ।
ਕੰਫਰਟੇਬਲ ਬਹੁਤ ਜ਼ਿਆਦਾ।
ਹੂੰ।
ਮੈਂ ਕਿਹਾ ਪਿਓਰ ਦਾ।
ਲੀਕਾ ਲੀਕਾ ਲਾਈਨਾਂ ਲਾਈਨਾਂ।
ਲੀਕਾਂ ਵਾਲਾ ਲਾਈਨਾਂ।
ਅੱਛਾ, ਇਹ ਉਹੀ ਨਾ ਜਿਹਦਾ ਬੇਟਾ ਹੋਇਆ ਸੀ ਉਦੋਂ?
ਆਹ ਦੇਖ ਲਓ, ਪਤਾ ਨਹੀਂ ਕਿਹੜੇ ਇਹੋ ਜਿਹੇ ਪਿੰਡ 'ਚ ਰਹਿੰਦੇ ਆ ਇਹ।
ਨਾ।
ਉਹ ਯਾਰ ਪਿੰਡਾਂ ਵਾਲਿਆਂ ਨੇ ਵੀ ਆਪਦੀ ਬੋਲੀ ਸੁਧਾਰ ਲਈ ਆ, ਪਰ ਇਹਨਾਂ ਨੇ ਨਹੀਂ ਸੁਧਾਰੀ। ਉਹ ਸੂਟ ਤੇ ਲੈਣਾ ਹੀ ਆ ਵਧੀਆ, ਆਖੇ ਲੀਕਾਂ ਵਾਲਾ ਸੂਟ ਆ, ਲੀਕਾਂ ਵਾਲਾ। ਉਹ ਦੁਕਾਨਦਾਰ ਨੂੰ ਵਿਚਾਰੇ ਨੂੰ ਉਲਝਾ ਰੱਖਿਆ। ਉਹ ਵੀ ਕਹਿੰਦਾ ਹੋਣਾ ਪਤਾ ਨਹੀਂ ਕਿਹੜੇ ਅਨਪੜ੍ਹਾਂ ਨਾਲ ਮੈਂ ਮੱਥਾ ਲਾ ਕੇ ਬਹਿ ਗਿਆ।
ਹਾਂ, ਮੱਥਾ ਲਾ ਕੇ ਬਹਿ।
ਵਾਕਈ ਆ ਗੱਲ ਸਹੀ।
ਨਹੀਂ, ਮਤਲਬ ਠੀਕ ਨਹੀਂ ਜਦੋਂ ਆ ਵੀ ਤਾਂ ਨਵੀਂ ਚਾਹੀਦੀ।
ਓ ਆ ਪਿਆਰਾ।
ਦੁਪੱਟਾ ਅੱਛਾ ਲੱਗ ਰਿਹਾ ਨਾ।
ਹੂੰ।
ਇਹ ਮੈਂ ਵੀ ਨਵੀਂ ਨਵੀਂ ਆ।
ਇਹ ਸੂਟ ਦੋ ਸੌ ਵਾਲਾ?
ਸੁਣ ਲਓ ਜੈਸਮੀਨ ਦੀ ਗੱਲ, ਆਖੇ ਮੈਂ ਵੀ ਨਵੀਂ ਵਿਆਹੀ ਆ।
ਕਹਿੰਦੀ ਮੈਂ ਵੀ ਨਵੀਂ ਨਵੀਂ ਹਾਂ।
ਹਾਂ, ਤੇਰੇ ਸੂਟਾਂ ਤੋਂ ਹੀ ਲੱਗਦਾ ਤੂੰ ਨਵੀਂ ਵਿਆਹੀ ਆ। ਉਹ ਜਿਹੋ ਜਿਹੇ ਸੂਟ ਤੂੰ ਪਾਉਣੀ ਆ ਨਾ, ਇਹੋ ਜਿਹੇ ਸੂਟ ਤਾਂ ਸਾਡੀ ਦਾਦੀ ਵੀ ਨਹੀਂ ਪਾਉਂਦੀ ਸੀ, ਉਹ ਵੀ ਏਦੂ ਗੂੜੇ ਪਾਉਂਦੀ ਸੀ। ਆ ਨਾਲੇ ਤੂੰ ਆਪਦੀ ਜਨਮ ਤਰੀਕ ਤਾਂ ਦੇਖ ਲੈ, ਗਾਂਧੀ ਹੋਰਾਂ ਨਾਲ ਤਾਂ ਤੂੰ ਦੇਸ਼ ਲਈ ਆਜ਼ਾਦੀ ਲੜਦੀ ਰਹੀ ਆ।
ਸੂਟ ਮੈਂ ਮੈਂ ਇੱਕ ਗੱਲ ਦੇਖੀ ਭਾਜੀ, ਜਿਹੜਾ ਬੰਦਾ ਸੂਟ ਦਿਖਾਉਣ 'ਚ ਝਿਜਕ ਨਹੀਂ ਨਾ ਕਰਦਾ, ਅਸਲ 'ਚ ਉਹਨਾਂ ਦਾ ਹੀ ਕੰਮ ਵਧੀਆ ਚੱਲਦਾ।
ਓ ਮਾਈ ਗॉड।
ਆਹ ਦੇਖ ਲਓ ਜੈਸਮੀਨ ਦੇ ਘਰ ਵਾਲਾ ਕਿਵੇਂ ਮਿੱਠੀਆਂ ਮਾਰੀ ਜਾਂਦਾ।
ਹਾਂ, ਵਿੱਚੋਂ ਦਿਲ ਦਿਲ ਚ ਗਾਲਾਂ ਕੱਢਣ ਡਿਆ ਹੁੰਦਾ।
ਓਏ ਉਹਨੂੰ ਪਤਾ ਵੀ ਇੰਨੇ ਸੂਟ ਕਢਾ ਲਿਆ ਹੈ, ਦੁਕਾਨਦਾਰ ਹੁਣ ਸਾਡੀ ਕੁੱਤੇ ਖਾਣੀ ਕਰੂਗਾ, ਤੇ ਪਹਿਲਾਂ ਹੀ ਉਹਨੂੰ ਇੰਪ੍ਰੈਸ ਕਰਨ ਲੱਗ ਗਿਆ। ਇਹ ਵੀ ਜੈਸਮੀਨ ਤੋਂ ਘੱਟ ਨਹੀਂ ਮਿੱਠੀਆਂ ਮਾਰਨ ਚ।
ਹਾਂ, ਮਸਕਾ ਲਾ ਦੇ। ਹਾਂ, ਸਹੀ ਗੱਲ।
ਯਾਰ ਬੜੀ ਐਮਬੈਰਸਮੈਂਟ ਹੁੰਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓ
ਆਪਣਾ ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ।
ਕਾਲੋ।
ਤੇ ਅੱਜ ਦਾ ਵਲੌਗ ਆਪਣਾ ਬਹੁਤ ਸਪੈਸ਼ਲ ਆ। ਅੱਜ ਆਪਾਂ ਚੱਲੇ ਆ
ਇੱਕ ਮਿੰਟ, ਸਭ ਤੋਂ ਪਹਿਲੇ ਤੂੰ ਉਹਦਾ ਕੌਨਫੀਡੈਂਸ ਚੈੱਕ ਕਰ, ਉਹਦਾ ਸੂਟ ਦਾ ਕਲਰ ਚੈੱਕ ਕਰ।
ਹੂੰ।
ਪਾਏਂਗੀ ਤੂੰ ਇੰਨਾ ਤੇਜ਼ ਰੰਗ ਆਤਸ਼ੀ ਗੁਲਾਬੀ?
ਕਦੀ ਵੀ ਨਾ, ਮੈਂ ਤੇ ਨਾ ਕਦੀ ਵੀ ਪਾ ਸਕਾਂ।
ਆਤਸ਼ੀ ਗੁਲਾਬੀ ਤੂੰ ਯਾਰ ਉਹਦਾ ਕੌਨਫੀਡੈਂਸ ਚੈੱਕ ਕਰ, ਸਿਰਫ ਵਿਚਾਰੀ ਦੇ ਦੰਦ ਹੀ ਚਮਕਣ ਡਏ ਆ।
ਨਹੀਂ ਪਾ ਸਕਦੀ ਯਾਰ, ਪਾ ਹੀ ਨਹੀਂ ਸਕਦੀ ਕਦੀ ਮੈਂ ਇੰਨਾ ਤੇਜ਼ ਕਲਰ ਉਹ।
ਤੇਰੀ ਅਜ਼ਮਤ ਨੂੰ ਸਲਾਮ।
ਕਾਲੋ।
ਰਿਸ਼ਤੇਦਾਰੀ 'ਚ ਭੂਆ ਦੇ ਘਰ।
ਸਤਿ ਸ੍ਰੀ ਅਕਾਲ ਮਿਸ ਕਾਲੋ, I hope ਤੁਮੇ ਠੀਕ ਹੋਏਂਗੇ। ਅੱਛਾ, ਹੁਣ ਤੂੰ ਭੂਆ ਕੋਲ ਚੱਲੀ ਆ। ਆ ਹੁਣ ਆਪਾਂ ਗੱਲ ਕਰਦੇ ਆ ਮੈਡਮ ਕਾਲੋ ਦੀ, ਜੋ ਕਿ ਬਿਨਾਂ ਵਿਆਹ ਤੋਂ ਉਹ ਲੰਗੂਰ ਜੇ ਨੂੰ ਸਾਰੀਆਂ ਰਿਸ਼ਤੇਦਾਰੀਆਂ ਘੁਮਾਉਂਦੀ ਰਹਿੰਦੀ ਆ।
ਹਾਂ,
ਹੁਣ ਆਪਦੀ ਭੂਆ ਕੋਲ ਚੱਲੀ ਆ।
ਵਿਆਹ ਨੀ।
ਹੁਣ ਦੇਖਦੇ ਆ ਅੱਗੇ ਇਹ ਕੀ ਡਰਾਮਾ ਕਰਦੇ ਆ।
ਵਾਧੂ ਸਮਾਨ ਤੇ ਦੱਸ ਕਿੰਨੇ ਵਾਲੇ ਹੁੰਦੇ ਆ ਹੁਣ ਤੇ
ਨਹੀਂ, ਕਿਵੇਂ ਲੱਗੀਆਂ ਇੱਥੇ ਡੰਗਰ ਨੂੰ ਟੰਗੇ।
ਇਹ ਟੰਗਿਆ ਵੇਖੀ ਕਿੱਥੇ?
ਸੁਣ ਲਓ ਕਾਲੋ ਦੀ, ਆਖੇ ਉਹ ਮੁੰਡੇ ਨੂੰ ਕਹਿੰਦੀ ਮੋਢੇ ਦੇਖ ਟੰਗਿਆ ਜਿਵੇਂ ਅਮਲੀ ਹੁੰਦਾ, ਤੇ ਤੂੰ ਬੜੀ ਇੱਥੇ ਮਹਾਰਾਣੀ ਵਿਕਟੋਰੀਆ ਹੈ। ਉਹ ਜਿਹੋ ਜਿਹਾ ਬੋਂਗਾ ਹੋਆ ਉਹੋ ਜਿਹੀ ਬੋਂਗੀ ਤੂੰ ਆ।
ਕੀ ਲੈਣ ਲੱਗੇ ਆ ਬੂਆ ਦੇ ਘਰ?
ਹੂੰ, ਮਿਠਾਈ ਲੈ ਕੇ ਚੱਲੀ ਆ।
ਮੰਮੀ ਮੱਛਲੀ ਖਾਣੀ ਆ।
ਮੰਮੀ, ਮੈਂ ਮੱਟੀ ਖਾਣੀ ਆ।
ਇਹਨਾਂ ਨੂੰ ਦੇਖ ਲਓ, ਇਹ ਵਿਚਾਰੇ ਸਾਰੀ ਉਮਰ ਨਿੱਕੀਆਂ ਮੋਟੀਆਂ ਦੁਕਾਨਾਂ ਤੋਂ ਮਠਿਆਈ ਸਵੀਟਸ ਵਗੈਰਾ ਖਰੀਦਦੇ ਰਹੇ ਆ, ਤੇ ਇਹ ਪਹਿਲੀ ਵਾਰ ਆ ਗਿਆ ਕਿਸੇ ਢੰਗ ਦੇ ਹੋਟਲ 'ਚ। ਇੰਨੀਆਂ ਮਠਿਆਈਆਂ ਦੇਖ ਕੇ ਕਾਲੋ ਦੇ ਮੂੰਹ 'ਚੋਂ ਡਿੱਗਣ ਲੱਗ ਗਈਆਂ ਲਾਲਾਂ, ਕਿਵੇਂ ਹੱਥ ਮਾਰ ਮਾਰ ਕਹੀ ਜਾਂਦੀ ਆ, ਮੰਮੀ ਮੈਂ ਪੇਸਟਰੀ ਖਾਣੀ ਆ।
ਓ ਮਾਈ ਗॉड, ਪੇਸਟਰੀ ਖਾਣ ਵੀ ਲੱਗੀ ਹੈ।
ਓ
ਉਹਦੇ ਵਾਸਤੇ ਲੈ ਗਿਆ ਮੈਂ ਸੌ ਰੁਪਇਆ।
ਹਾਏ, ਸੂਟ ਚੈੱਕ ਕਰ।
ਆਹ ਦੇਖ ਲਓ ਕਾਲੋ ਕਿੰਨੀ ਖੁਸ਼ ਹੋ ਗਈ ਆ ਪੇਸਟਰੀ ਨੂੰ ਦੇਖ ਕੇ। ਉਹ ਕਾਲੋ ਵੀ ਵਿਚਾਰੀ ਨਾ ਇਸੇ ਕੁੜੀ ਤਰ੍ਹਾਂ ਹੀ ਕਹਿੰਦੀ ਹੋਣੀ ਆ।
ਮੈਂ ਕਦੀ ਕੇਕ ਖਾ ਕੇ ਨਹੀਂ ਵੇਖੀ।
ਕਿੰਨੇ ਕੁ ਸਾਲ ਹੋ ਗਿਆ?
ਹੈਲੋ ਕਰ ਦੇ, ਹੈਲੋ।
ਪਹੁੰਚ ਗਈ।
ਹਾਂ। ਹਾਏ ਹਾਏ, ਕਾਲੋ ਤੇ
ਅਮਰੀਨ, ਸੱਚੀ ਦੱਸ, ਜੇ ਤੈਨੂੰ ਆ ਕੇ ਜੱਫੀ ਪਾ ਲੈ ਤੇ।
ਦੇਖ ਲਓ, ਕਾਲੋ ਪਹੁੰਚ ਗਈ ਆਪ ਦੀ ਭੂਆ ਦੇ ਘਰੇ ਹੈ, ਤੇ ਉਹਨਾਂ ਦੀ ਨਜ਼ਰ 'ਚ ਐ ਬਣੀ ਫਿਰਦੀ ਹੈ ਜਿਵੇਂ ਉਹਨਾਂ ਦੇ ਘਰੇ ਇਹ ਕੋਈ ਸੈਲੀਬ੍ਰਿਟੀ ਹੋਵੇ।
ਕਾਲੋ ਵੀ ਜੱਫੀ ਪਾ ਲੈ।
ਤੇ ਜਦੋਂ ਇਹ ਜਾਣ ਲੱਗੀ, ਉਹਦੀ ਭੂਆ ਨੇ ਇੱਕ ਇਹੋ ਜਿਹੀ ਗੱਲ ਕਹੀ ਆ ਜਿਹਦੇ ਨਾਲ ਕਾਲੋ ਦੀ ਮਿੱਟੀ ਪਲੀਤੀ ਹੋ ਗਈ
ਹੂੰ।
ਦੱਸੋ, ਪੇਸ਼ ਕਰੋ।
ਆ। ਕਾਲੋ ਹੁਣ ਜਾਣ ਲੱਗੀ ਸੀ ਤੇ ਉਹਦੀ ਭੂਆ ਇਹਨੂੰ ਦੇਣ ਲੱਗੀ ਸੀ ਸੂਟ।
ਹੂੰ।
ਸਾਰੇ ਪੇਟੀਆਂ, ਅਲਮਾਰੀਆਂ ਅਲਮੂਰੀਆਂ ਸੂਟ ਕੱਢ ਕੇ ਇਹਦੇ ਮੂਹਰੇ ਸਿੱਟ ਤੇ ਕਹਿੰਦੀ, ਕਰ ਲਾ ਜਿਹੜਾ ਕਰਨਾ ਪਸੰਦ। ਤੇ ਜਦੋਂ ਉਹਨੇ ਕੋਈ ਸੂਟ ਪਸੰਦ ਕੀਤਾ ਤੇ ਉਹਦੀ ਅੱਗੋਂ ਮੂੰਹ ਤੇ ਬੇਇੱਜ਼ਤੀ ਕਰਤੀ। ਲੈ ਉਹਦੀ ਭੂਆ ਨੂੰ ਵੀ ਪਤਾ ਕਾਲੋ ਦੀ ਕਿਹੜੀ ਚੁਆਇਸ ਆ, ਐ ਲਾਲ ਰੰਗ ਉਹਨੂੰ ਦੇਤਾ ਚੁਣ ਕੇ ਜਿਹੜਾ ਉਹਦੇ ਕਾਲੇ ਰੰਗ ਤੇ ਐ ਪੂਰਾ ਸੂਟ ਕਰੇ। ਤੇ ਉੱਤੋਂ ਉਹਦੀ ਭੂਆ ਕਹਿੰਦੀ, ਲੈ ਲਾ ਕੋਈ ਨੀ, ਤੂੰ ਤਾਂ ਸਵਾ ਹੀ ਲੈਣਾ।
ਓ ਮਾਈ ਗॉड।
ਹਾਂਜੀ, ਪਿਆਜ਼ ਟਮਾਟਰ ਤੇ ਆਲੂ ਮੰਮੀ ਨੇ ਕੱਟ ਸੀ, ਭੁਰਜੀ ਵੀ ਕੱਟ ਲਈ ਤੇ ਆਪਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਨੂੰ ਤੜਕਾ ਲਾਉਣ ਲੱਗੇ ਹਾਂ।
ਹਾਂ।
ਸਿਲੰਡਰ ਚਲਾ ਲਿਆ ਤੇ ਹੁਣ ਆਪਾਂ ਕੜਾਹੀ ਰੱਖਤਾ।
ਵਾਓ।
ਲੈ ਕਾਲੋ ਬਣਾਉਣ ਲੱਗੀ ਅੱਜ ਸਬਜ਼ੀ, ਆਖੇ ਆਪਾਂ ਸਿਲੰਡਰ ਚਲਾ ਲਿਆ। ਉਹ ਕਾਲੋ, ਸਿਲੰਡਰ ਥੱਲੇ ਪਿਆ ਹੁੰਦਾ, ਜਿਹੜਾ ਤੂੰ ਚਲਾਇਆ ਕਹਿੰਦੇ ਚੁੱਲ੍ਹਾ ਕਹਿੰਦੇ ਆ
ਚੁੱਲ੍ਹਾ।
ਚੁੱਲ੍ਹਾ ਏ।
ਜਾਂ ਕਹਿੰਦੇ ਨੇ ਗੈਸ ਛੱਡ ਲਿਆ। ਉਹ ਕਾਲੋ, ਕਿਤੇ ਗਲਤੀ ਨਾਲ ਤੂੰ ਸਿਲੰਡਰ ਹੀ ਨਾ ਚਲਾਉਣ ਲੱਗ ਜੀ, ਕਿਤੇ ਉਹਨੂੰ ਅੱਗ ਲਾ ਦੇਵੇ, ਸਿਲੰਡਰ ਦੇ ਨਾਲ ਨਾਲ ਤੂੰ ਵੀ ਉੱਡ ਜਾਏਂਗੀ।
ਫਰਾਈ ਪੈਨ 'ਚ ਪਾ ਲਾਂਗੇ ਤੇਲ,
ਤੇਲ ਪਾ ਲਿਆ।
ਕਿਉਂਕਿ ਤੇਲ ਮੈਂ ਜ਼ਿਆਦਾ ਤਾਂ ਪਾਇਆ ਕਿਉਂਕਿ ਫਿਰ ਭੁਰਜੀ ਨਾ ਕਰੰਚੀ ਕਰੰਚੀ ਵਧੀਆ ਲੱਗੂਗੀ। ਤੇ ਭੁਰਜੀ
ਹਾਏ, ਕਰੰਚੀ ਕਰੰਚੀ।
ਐ ਕਾਲੋ ਵੀ ਅੰਗਰੇਜ਼ੀ ਬੋਲਦੀ ਆ, ਆਖੇ ਤੇਲ ਜ਼ਿਆਦਾ ਪਾ ਲਿਆ, ਸਬਜ਼ੀ ਕਰੰਚੀ ਕਰੰਚੀ ਵਧੀਆ ਲੱਗੂਗੀ। ਓਏ ਕਰੰਚੀ ਨਹੀਂ, ਕਰੰਚੀ ਹੁੰਦਾ।
ਮੈਂ ਕਿਹਾ ਚਲੋ ਤੁਸੀਂ ਬੋਰ ਨਾ ਹੋ, ਤੁਹਾਨੂੰ ਚਾਰ ਪੰਜ ਗੱਲਾਂ ਸੁਣਾ ਦਈਏ, ਨਹੀਂ ਤਾਂ ਤੁਸੀਂ ਚੁੱਪ ਕਰ ਜਾਂਦੇ ਵਲੌਗ ਵਿੱਚ, ਚੁੱਪ ਕਰ ਜਾਂਦੇ, ਤਾਂ ਕਰਕੇ ਚੁੱਪ ਜਾਏ।
ਚਮਚਾ ਆਪ ਹੀ ਲਾਉਣ ਡਈ ਆ।
ਪਤਾ ਨਹੀਂ।
ਸੁਣ ਲਓ, ਆਖੇ ਤੁਸੀਂ ਬੋਰ ਨਾ ਹੋ, ਮੈਂ ਕਿਹਾ ਚਾਰ ਪੰਜ ਗੱਲਾਂ ਹੀ ਸੁਣਾ ਦਈਏ। ਉਹ ਕਾਲੋ, ਅਸੀਂ ਬੋਰ ਹੀ ਸਹੀ ਆ, ਤੂੰ ਨਾ ਹੀ ਬੋਲਿਆ ਕਰ, ਤੂੰ ਨਾ ਮਿਊਟ ਕਰਕੇ ਵਲੌਗ ਬਣਾਇਆ ਕਰ। ਵੈਸੇ ਹੀ ਤੇਰੀਆਂ ਆਵਾਜ਼ਾਂ ਸੁਣ ਕੇ ਕੰਨਾਂ ਦੇ ਪਰਦੇ ਪਾੜ ਜਾਂਦੇ ਆ।
ਜਦੋਂ ਸਬਜ਼ੀ ਨਰਮ ਹੋ ਗਿਆ ਨਾ, ਆਪਾਂ ਮੇਰੇ ਘਰ ਦੇ ਖਾਂਦੇ ਥੱਕਦੇ ਨਹੀਂ, ਤੁਸੀਂ ਕਹੋਗੇ ਸੋਨੀ ਆਪਣੇ ਲਈ ਆਪ ਹੀ ਕਰ ਰਹੀ ਹੈ।
ਸੁਣ ਲਓ ਕਾਲੋ ਦੀ ਗੱਲ, ਆਖੇ ਮੈਂ ਸਬਜ਼ੀ ਬਣਾਉਣੀ ਆ, ਮੇਰੇ ਘਰ ਦੇ ਖਾਂਦੇ ਨਹੀਂ ਥੱਕਦੇ। ਤੇ ਫਿਰ ਤੁਸੀਂ ਇਹ ਕਾਲੋ ਦੀ ਸਬਜ਼ੀ ਵੀ ਦੇਖ ਲਓ ਕਿਵੇਂ ਦੀ ਬਣਾਈ ਆ।
ਹਾਏ,
ਹਾਂਜੀ, ਆਪਣੇ ਹੱਥ ਲਾ ਕੇ ਸੁਣਾ ਮੰਮੀ ਨੂੰ ਫਿਰ ਕਰਾਂ ਗੱਲ।
ਹੈ।
ਮਾਂ ਬਣਾਉਣ ਡਈ ਸੀ।
ਹਾਏ, ਇਹ ਕੀ ਬਾਤ ਹੈ?
ਅਬ ਇਸ ਧਨੀਆ ਪਾਇਆ ਕਿ ਪਾਲਕ ਪਾਈ ਹੈ? ਨਹੀਂ ਜ਼ਿਆਦਾ।
ਪਾਲਕ।
ਦੇਖ ਲਓ ਕਾਲੋ ਦੀ ਸਬਜ਼ੀ, ਸਾਰੀ ਸਬਜ਼ੀ ਥੱਲੇ ਲਾਤੀ ਆ, ਕਿਵੇਂ ਉਹਦੀ ਮਾਂ ਖੁਰਚ ਖੁਰਚ ਕੇ ਲਾਈ ਜਾਂਦੀ ਆ।
ਪਹਿਲੇ ਪਾਲਕ ਨੂੰ ਪਾ ਕੇ ਫਰਾਈ ਕਰ ਲਈਦਾ, ਆਲੂ ਬਾਅਦ ਚ ਪਾਈਦੇ ਨੇ।
ਆਲੂਆਂ ਦੀ ਹਾਲਤ ਵੀ ਨਾ ਆਪਦੀ ਸ਼ਕਲ ਵਰਗੀ ਕਰ ਲਈ ਆ। ਆਖੇ ਮੇਰੇ ਘਰ ਦੇ ਖਾਂਦੇ ਨਹੀਂ ਥੱਕਦੇ, ਐ ਨਹੀਂ ਕਿ ਮੈਨੂੰ ਗਾਲਾਂ ਕੱਢਦੇ ਨਹੀਂ ਥੱਕਦੇ।
ਆਲੂ ਤੇ ਘੁੱਲ ਜਾਣਗੇ ਸਾਰੇ, ਵਿੱਚ ਕੇਪਾਂ ਬਣ ਜਾਣਗੇ।
ਯਾਰ ਕਾਲੋ ਤੋਂ ਇਕੱਲੇ ਆਪਾਂ ਹੀ ਨਹੀਂ ਦੁਖੀ, ਹੋਰ ਲੋਕੀ ਵੀ ਬਹੁਤ ਦੁਖੀ ਆ।
ਕਮੈਂਟਸ।
ਕਾਲੋ ਨੇ ਇੱਕ ਵੀਡੀਓ ਬਣਾਈ ਸੀ ਜਿਸ 'ਚ ਉਹਨੇ ਈਸਾਈ ਧਰਮ ਦਾ ਮਜ਼ਾਕ ਬਣਾਇਆ ਸੀ, ਤੇ ਆਹ ਭੈਣ ਦੇਖੋ ਕਾਲੋ ਨੂੰ ਕਿਵੇਂ ਖਰੀਆਂ ਖਰੀਆਂ ਸੁਣਾਉਂਦੀ ਹੋਈ।
ਓ
ਹੂੰ।
ਇੰਸਟਾਗ੍ਰਾਮ ਨਹੀਂ ਕੀਤਾ, ਸਾਰੇ I hope ਠੀਕ ਹੋਵੋਗੇ। ਮੈਂ ਨਾ ਇੱਕ ਗੱਲ ਕਰਨੀ ਸੀ ਆ ਕਾਲੋ ਬਾਰੇ। ਇਹ ਕਾਲੋ ਅੱਜ ਤੱਕ, ਕਾਲੋ ਮੈਂ ਤੈਨੂੰ ਕਾਲੋ ਨਹੀਂ ਕਿਹਾ, ਮੈਂ ਲੋਕਾਂ ਨੂੰ ਵੀ ਕਹਿੰਦੀ ਸੀ ਵੀ ਅਮ, ਨਾ ਕਹੋ, ਚੱਲ ਰੰਗ ਤਾਂ ਦੋ ਹੀ ਹੁੰਦੇ ਆ ਹਨਾ। ਤੂੰ ਇੰਨੀ ਘਟੀਆ, ਇੰਨੀ ਘਟੀਆ ਹੋਵੇਂਗੀ, ਮੈਂ ਅੱਜ ਤੱਕ ਵੀ ਨਹੀਂ ਸੋਚਿਆ ਸੀਗਾ। ਕਾਲੋ, ਤੇਰੀ ਸ਼ਕਲ ਨਹੀਂ ਚੱਜ ਦੀ, ਤੇਰੇ ਗਿੱਟੇ ਨਹੀਂ ਚੱਜ ਦੇ, ਤੂੰ ਗੱਲ ਤਾਂ ਚੱਜ ਦੀ ਕਰ ਲਿਆ ਕਰ। ਇੰਨੀ ਘਟੀਆ ਤੂੰ। ਪ੍ਰਭੂ ਬਾਰੇ ਝਾੜੂ ਚੱਕ ਕੇ ਤੁਸੀਂ ਕੀ ਕਰੀ ਜਾਂਦੇ ਹੋ? ਤੁਹਾਡਾ ਕਮਲਾ ਟੋਲਾ, ਤੁਹਾਡਾ ਕਮਲਾ ਟੋਲਾ। ਤੁਸੀਂ ਕਮਲੇ ਨਹੀਂ, ਤੁਸੀਂ ਹਿੱਲੇ ਦਿਮਾਗ ਵਾਲੇ ਹੋ, ਜਿਹੜੇ ਕਹਿੰਦੇ ਹੁੰਦੇ ਆ ਵੀ ਨਾਲੀਆਂ ਨਾਲ ਨਾਲੀ ਦੇ ਕੀੜੇ ਹੋ ਤੁਸੀਂ, ਕੀੜੇ।
ਵੈਸੇ ਕਾਲੋ ਲਈ ਬਹੁਤ ਹੀ ਗਲਤ ਗੱਲ ਆ ਵੀ ਕਿਸੇ ਵੀ ਧਰਮ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ।
ਹਾਂ, ਡੈਫੀਨੇਟਲੀ।
ਤੇ ਚਲੋ ਆਪਾਂ ਹੁਣ ਅੱਗੇ ਵੀ ਦੇਖਦੇ ਹਾਂ ਇਹਦੀ ਵੀਡੀਓ। ਸੁਣ ਲਓ ਇਹਦੀ ਗੱਲ, ਆਖੇ ਪਿੱਛਾ ਛੱਡ ਦੇ ਮੇਰਾ, ਮੇਰਾ ਵੀਰ ਲਵਾ ਦੇ ਟਾਪਣਾ। ਵੀ ਕਿਹੜਾ ਕੰਜਰ ਇਹਦਾ ਪਿੱਛਾ ਕਰਕੇ ਟਾਈਮ ਖਰਾਬ ਕਰੀ ਜਾਂਦਾ? ਉਹ ਇਹਦਾ ਪਿੱਛਾ ਕਰਨ ਨਾਲੋਂ ਤਾਂ ਬੰਦਾ ਦਿਹਾੜੀ ਕਰ ਲਵੇ। ਨਾਲੇ ਕਾਲੋ ਤੇਰਾ ਇੰਨੇ ਰੰਗ ਪਹਿਲਾਂ ਹੀ ਕਾਲਾ, ਉੱਤੋਂ ਕਾਲੀਆਂ ਤੂੰ ਐਨਕਾਂ ਲਾ ਲਿਆ ਕਰ।
ਓਏ ਹੋਏ,
ਇਹ ਹੁਣ ਕੌਣ ਆ?
ਅੱਲਾ ਹੀ ਜਾਣੇ, ਨਵੇਂ ਤੋਂ ਨਵਾਂ ਹੀ ਕੋਈ ਆ ਜਾਂਦਾ ਵਿੱਚ। ਉਧਰ ਫੋਟੋ ਸ਼ੂਟ ਹੁੰਦੀ ਆ।
ਦੇਖ ਲੋ ਕਾਲੋ ਲੋਕਾਂ ਨੂੰ ਤਾਂ ਬੇਇੱਜ਼ਤੀ ਕਰਾਉਂਦੀ ਆ ਤੇ ਆਪਦੇ ਆਸ਼ਕ ਤੋਂ ਵੀ। ਓਏ ਉਹ ਵੀ ਇਹ ਤੋਂ ਅੱਕਿਆ ਪਿਆ, ਉਹ ਵੀ ਕਹਿੰਦਾ ਪਿਆ ਉਹ ਕੰਮ ਕਰ ਤੂੰ ਆਪਦਾ। ਉਹ ਚਲੋ ਯਾਰ ਹੁਣ ਕਾਲੋ ਨੂੰ ਦਫਾ ਕਰੋ, ਹੁਣ ਆਪਾਂ ਚੱਲਦੇ ਆਂ ਪੂਜਾ ਸਾਂਢਾ ਦੇ ਮੁੱਦੇ ਤੇ। ਚਲੋ
ਵੀ ਗਾਇਸ, ਕੁਕਿੰਗ ਕਰਦੀ ਕਰਦੀ ਮੈਂ ਕੀਤੀ ਆ ਜੀ ਮਨੀ ਆ ਲਓ ਜੀ।
ਓਏ ਮੈਂ ਮਰ ਗਿਆ।
ਰੀਤ ਨਾਲ ਗੇਮ ਖੇਡ ਕੇ ਮੈਂ ਤੁਹਾਨੂੰ ਲਾਈਵ ਦਿਖਾ ਕੇ, ਇੱਕ ਪਾਸੇ ਆਪਾਂ ਕੰਮ ਕਰਦੇ ਤੇ ਇੱਕ ਪਾਸੇ ਰੀਤ ਨਾਲ ਗੇਮ ਖੇਡ ਕੇ ਪੈਸੇ ਕਮਾ ਰਹੇ।
ਲੈ ਸੁਣ ਲਓ ਪੂਜਾ ਸਾਂਢਾ ਦੀ ਗੱਲ, ਆਖੇ ਗੇਮ ਖੇਡ ਕੇ ਪੈਸੇ ਕਮਾਓ।
ਸੁਣ ਲਓ।
ਓਏ ਪਹਿਲਾਂ ਤੂੰ ਤਾਂ ਆਪਦੇ ਘਰ ਦੀਆਂ ਕੰਧਾਂ ਪਲਸਤਰ ਕਰਵਾ ਲਾ। ਅੱਜ ਕੱਲ ਦੇ ਜ਼ਮਾਨੇ 'ਚ ਵੀ ਛੱਤਾਂ 'ਚ ਬਾਲੇ ਪਾ ਰੱਖਿਆ, ਉਹ ਪਹਿਲਾਂ ਲੈਂਟਰ ਤਾਂ ਪਵਾ ਲਾ। ਉਹ ਰਹਿੰਦਾ ਖੁੰਦਾ ਤੇਥੋਂ ਕੂਕਰ ਤਾਂ ਲਿਆ ਨਹੀਂ ਗਿਆ ਹੈ, ਉਹ ਢੰਗ ਦਾ ਕੂਕਰ ਤਾਂ ਲੈ ਲਾ, ਉਹਦਾ ਵੀ ਹੈਂਡਲ ਟੁੱਟਿਆ ਪਿਆ।
ਗਾਇਜ਼, I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ
ਓਏ
ਓਏ ਹੋਏ,
ਮੈਂ ਕਾਲਜ ਤੋਂ ਬਾਅਦ ਆਈ ਸੀ ਘਰੇ ਤੇ ਪਹਿਲਾਂ ਮੈਨੂੰ ਤਾਂ ਭੁੱਖ ਲੱਗੀ। ਇੱਕ ਤਾਂ ਮੀਂਹ ਬਹੁਤ ਪੈ ਰਿਹਾ ਸੀ, ਸਫਾਈ ਆਪਾਂ ਲੇਟ ਕੀਤੀ, ਥੋੜੇ ਬਿਜ਼ੀ ਹੁੰਦੇ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਦੇਖੋ ਜੀ, ਭੋਲਾ ਮੀਂਹ ਦੇ ਵਿੱਚ ਨਜ਼ਾਰੇ
ਓਏ,
ਬੁਲਡੌਗ।
ਲੈਂਦੇ ਹੋਏ। ਇੱਕ ਪਾਸੇ ਆਪਾਂ ਚਾੜੀ ਦਾਲ ਤੇ ਇੱਕ ਪਾਸੇ ਚਾੜਿਆ ਚੌਲ।
ਬੁਲਡੌਗ ਰੱਖਿਆ।
ਸੋ ਆਪਾਂ ਨੂੰ ਪਸੰਦ ਆ ਜੀ ਚਾਵਲ, ਦਾਲ ਚਾਵਲ। ਇੱਕ ਤਾਂ ਗਰਮੀ ਬਹੁਤ ਸੀ, ਹੁੰਮ ਬਹੁਤ ਹੋਇਆ ਸੀਗਾ। ਇੱਧਰ ਡੈਡੀ ਹੁਣੀ ਆ ਗਏ ਸੀ ਰੋਟੀ ਖਾਣ। ਇੱਕ ਪਾਸੇ ਮੈਂ ਦੁੱਧ ਨੂੰ ਉਬਾਲਾ ਦਿੱਤਾ। ਉਸ ਤੋਂ ਬਾਅਦ ਦੇਖੋ ਜੀ ਕਿੱਦਾਂ ਸਰਦੀਆਂ ਪਈਆਂ ਰਹਿੰਦੀਆਂ ਤੇ ਆਪਾਂ ਕੇ ਐਫ ਸੀ ਖਾਧਾ ਥੋੜ੍ਹਾ ਜਿਹਾ ਤੇ ਚਲੇ ਗਏ।
ਆਹ ਦੇਖ ਲਓ ਪੂਜਾ ਦਾ ਵਲੌਗ, ਬੁੜੇ ਨੂੰ ਤਾਂ ਖਵਾ ਤੇ ਦਾਲ ਚਾਵਲ ਤੇ ਆਪ ਕੇ ਐਫ ਸੀ ਜਾ ਕੇ ਤਿੰਨ ਚਾਰ ਕਿਲੋ।
ਚਿਕਨ ਡੱਫ ਆਈ ਆ। ਨਾਲੇ ਪੂਜਾ ਨੇ ਕੁੱਤਾ ਵੀ ਦੇਖ ਲਓ, ਆਪਦੀ ਸ਼ਕਲ ਦਾ ਆਪਦੇ ਪਾਲ ਰੱਖਿਆ।
ਬੁਲਡੌਗ।
ਓਏ ਯਾਰ।
Oh my God. ਹਾਏ ਮੈਂ ਮਰ
ਸੁਣ ਲਓ ਇਹਦੀ ਗੱਲ, ਆਖੇ ਮੈਨੂੰ ਮਾਲਕ ਨੇ ਮਾਲਕ ਬਣਾਇਆ ਮਹਿਲਾਂ ਦਾ। ਅੱਛਾ, ਸਾਰਾ ਕ੍ਰੈਡਿਟ ਰੱਬ ਨੂੰ ਹੀ ਦੇਤਾ, ਤੇ ਜਿਹੜੇ ਪੰਜ ਪੰਜ ਸੌ ਅਸੀਂ ਪਾਏ ਸੀ ਖਾਤੇ 'ਚ, ਉਹ ਕਿੱਧਰ ਗਏ? ਥੋੜੀ ਮੋਟੀ ਸਾਡੀ ਵੀ ਲਾਈਨ ਐਡ ਕਰ ਦੇਣੀ ਸੀ। ਨਾਲੇ ਉੱਤੋਂ ਕੱਪੜੇ ਦੇਖ ਲਓ ਇਹਦੇ, ਜਿੰਨਾ ਕੱਪੜਾ ਇਹਦੇ ਪਲਾਜੋ ਤੇ ਲੱਗਿਆ, ਇੰਨੇ ਕੱਪੜੇ ਤਾਂ ਗਰੀਬ ਬੰਦਾ ਟੈਂਟ ਲਾ ਕੇ ਵਿਆਹ ਕਰ ਲੇ।
ਹਾਂ।
ਓ
ਸੁਣ ਲਓ ਇਹਦੀ ਗੱਲ, ਅਖੇ ਟੁੱਟ ਪੈਣੇ ਦਰਜੀ ਨੇ ਸਿਉਣਾ ਮਾਰੀਆਂ ਸੂਟ ਤੇ ਕੱਚੀਆਂ। ਉਹ ਸ਼ੁਕਰ ਕਰ ਉਹਨੇ ਸਿਉਣਾ ਮਾਰਤੀਆਂ, ਜੇ ਤੈਨੂੰ ਦੇਖਿਆ ਹੁੰਦਾ ਨਾ ਤਾਂ ਉਹਨੇ ਸੇਬੇ ਨਾਲ ਹੀ ਸੂਟ ਸਿਉਣਾ ਸੀ।
ਹਾਏ ਹਾਏ ਮੇਰੀ ਤੋਬਾ।
ਓਏ ਓਏ ਯਾਰ, ਕਮਾਲ ਹੋ ਗਿਆ, ਕਮਾਲ
ਓ ਹਾਏ।
ਹਾਂਜੀ।
ਕਮਾਲ ਹੋ ਗਿਆ ਕਸਮ।
ਓ ਮਾਈ ਗੋਡ।
ਮਰ ਜਾਣੇ ਦਰਜ਼ੀ,
ਪੂਜਾ ਸਾਂਢੂ ਸਾਂਡਾ ਕੀ ਹੈ? ਓ ਮਾਈ ਗੋਡ।
ਮਰ ਜਾਣੇ ਦਰਜ਼ੀ ਨੇ ਕੱਚੀਆਂ
ਕੱਚੀਆਂ ਸਲਾਈਆਂ ਆ। ਕਾਮੇਡੀ ਬੁਆਏ ਕਹਿੰਦਾ, ਵੀਰ ਕਹਿੰਦਾ ਜੇ ਮੇਰੀ ਆਪਣੀਆਂ ਚੀਜ਼ਾਂ ਤੂੰ।
ਕਸਮ ਨਾਲ ਮੇਰੀਆਂ ਦਰਦ ਹੋਣ ਲੱਗ ਗਈ।
ਵੀਰਾ ਕਹਿੰਦਾ ਜੇ ਤੈਨੂੰ ਦਰਜ਼ੀ ਨੇ ਵੇਖਿਆ ਹੁੰਦਾ, ਉਹਨੇ ਸੇਬੇ ਨਾਲ ਸੂਟ ਸੀਣਾ।
ਕਸਮ ਨਾਲ ਯਾਰ ਸੱਚੀ।
ਓ ਮਾਈ ਗੋਡ ਯਾਰ, ਵੈਸੇ ਨਾ ਕੌਨਫੀਡੈਂਸ ਲੈਵਲ ਨੂੰ ਸਲਾਮ ਹੈ ਇਹਨਾਂ ਲੋਕਾਂ ਦੇ, ਮੈਂ ਹੈਰਾਨ ਹਾਂ।
ਯਾਰ ਆਹ ਮੋਟੀ ਦਾ ਵੀ, ਸਾਂਡਾ ਦਾ ਵੀ, ਸਾਂਡਾ ਦਾ ਵੀ, ਕਾਲੋ ਦਾ ਵੀ, ਤੇ ਉਹ ਦੂਜੀ ਤੇ ਚਲੋ ਕੱਪੜੇ ਕੁਪੜੇ ਖਰੀਦਦੀ ਫਿਰਦੀ ਸੀ ਜਿਹੜਾ ਵੀ ਸੀ।
ਕਾਲੋ ਦਾ ਵੀ
ਲੇਕਿਨ ਯਾਰ
ਯਾਰ, ਇਹ ਕਾਲੋ ਦੀ ਜਿੰਨੀ ਹੁੰਦੀ ਹੈ, ਪਰ ਉਹਦਾ ਕੌਨਫੀਡੈਂਸ ਲੈਵਲ ਤੁਸੀਂ ਚੈੱਕ ਕਰੋ।
ਯਾਰ ਇੱਕ ਗੱਲ ਮੈਂ ਸੋਚਣ ਡਈ ਸਾਂ, ਕਾਲੋ ਨੇ ਅੱਜ ਤੱਕ ਕਿਸੇ ਨੂੰ ਜਵਾਬ ਨਹੀਂ ਦਿੱਤਾ, ਕਿੰਨੀ ਉਹਦੀ ਬੇਇੱਜ਼ਤੀ ਹੁੰਦੀ ਆ।
ਲੇਕਿਨ ਤੂੰ ਤੂੰ ਪੂਜਾ ਸਾਂਢੂ ਨੂੰ ਵੇਖ ਨਾ, ਮੈਂ ਤੇ ਹੈਰਾਨ ਆ।
ਮੈਂ ਤੇ
ਘਰ 'ਚ ਕੱਚੇ ਬਾਲੇ ਪਏ ਹਜੇ ਤੱਕ, ਦੀਵਾਰਾਂ ਤੇਰੀਆਂ ਪਲਸਤਰ ਹੋਈਆਂ ਨਹੀਂ ਆ ਤੇ ਤੂੰ ਵਲੌਗ ਬਣਾਉਂਦੀ ਫਿਰਦੀ ਪਈ ਆ।
ਪਲਸਤਰ ਨਹੀਂ ਹੋਈਆਂ ਤੇ ਤੂੰ ਕੀ ਮੇਮ ਬਣ ਬਣ ਕੇ ਤੇ ਤੂੰ ਕੇ ਐਫ ਸੀ ਤੇ ਕਿੱਥੇ ਦੀ ਕਿੱਥੇ ਫਿਰਨ ਡਈ, ਅੱਲਾ ਮਾਫ ਕਰੇ।
ਬਾਬੇ ਨੂੰ ਖਾਣਾ ਬਾਬੇ ਨੂੰ ਖਾਣਾ ਖਵਾਤਾ ਘਰ, ਆਪ ਕੇ ਐਫ ਸੀ ਤੇ ਚਿਕਨ ਖਾ ਟੁਰ ਗਿਆ।
ਕਰ ਨਹੀਂ ਵੈਸੇ ਅੱਛਾ, ਵੈਸੇ ਇੱਕ ਗੱਲ ਮੈਂ ਕਾਮੇਡੀ ਬੁਆਏ ਦੇ ਨਾਲ ਆ, ਸਹੀ ਨਾ, ਪੁਆਇੰਟ ਆਊਟ ਤੇ ਕਰਦਾ ਨਾ ਇਹਨੇ ਫਜ਼ੂਲ ਲੋਕਾਂ ਨੂੰ, ਜਿਨ੍ਹਾਂ ਨੂੰ ਲੋਕ ਵੇਖਦੇ ਆ, ਇਹਨੇ ਨੇ ਉਹਨਾਂ ਨੂੰ ਵਿਊਜ਼ ਦਿੰਦੇ ਨੇ।
ਹਾਂ। ਹਮ, ਯਾਰ ਵਾਕਈ ਸਹੀ ਗੱਲ ਹੈ।
ਲੋਕ ਬਾਜ਼ ਕੰਟੈਂਟ
ਕੁਛ ਸਾਡੀਆਂ ਧੀਆਂ ਭੈਣਾਂ ਨੇ, ਪੜ੍ਹੀਆਂ ਲਿਖੀਆਂ ਨੇ, ਇੰਨੀਆਂ ਡੀਸੈਂਟ ਅੱਛੀਆਂ ਵੀਡੀਓਜ਼ ਬਣਾਉਂਦੀਆਂ, ਉਹਨਾਂ ਨੂੰ ਵਿਊ ਨਹੀਂ ਪੈਂਦੇ।
ਵੀ ਨਹੀਂ ਪੈਂਦੇ ਯਾਰ, ਐਵੇਂ ਐਵੇਂ ਤੇ ਲੋਕਾਂ ਨੂੰ ਲੋਕ ਵੇਖਦੇ ਨੇ, ਮੈਂ ਤੇ ਹੈਰਾਨ ਹੁੰਦੀ ਆ।
ਕਿਉਂ ਨਹੀਂ ਲੋਕ ਉਹਨਾਂ ਨੂੰ ਪਸੰਦ ਕਰਦੇ? ਲੋਕ ਇਹੋ ਜਿਹਿਆਂ ਨੂੰ ਬਹੁਤਾ ਪਸੰਦ ਕਰਦੇ ਨੇ। ਹਾਂ, ਮੈਂ ਤੇ ਹੈਰਾਨ ਆ, ਇਹਨੂੰ ਵਲੋਗਿੰਗ ਆਖੀ ਦੀ ਯਾਰ? ਨਹੀਂ, ਇਹ ਨਹੀਂ ਇਸ ਚੀਜ਼ ਨੂੰ ਵਲੋਗਿੰਗ ਆਂਦੀ ਕਿ ਜਿਹਦੇ ਵਿੱਚ ਤੁਸੀਂ ਆਪਣੀਆਂ, ਉਹ ਕਹਿੰਦੇ ਨੇ ਨਾ, ਮਾਨ ਮਰਿਆਦਾ ਭੁੱਲ ਜਾਵੋ ਕਿ ਤੁਹਾਨੂੰ ਕੋਈ ਫਿਕਰ ਨਹੀਂ ਹੈ ਤੁਸੀਂ ਕਿਹੋ ਜਿਹੀ ਡਰੈਸਿੰਗ ਕੀਤੀ ਹੈ।
ਹਾਂ, ਇਹ ਤੇ ਨਹੀਂ ਯਾਰ ਕਿ ਹੂੰ ਬਿਲਕੁਲ, ਤੁਸੀਂ ਆਪਣੇ
ਕੋਈ ਕੁਛ ਧੀਆਂ ਭੈਣਾਂ ਮੈਂ ਇਹੋ ਜਿਹੀਆਂ ਦੇਖੀਆਂ, ਪੜ੍ਹੀਆਂ ਲਿਖੀਆਂ, ਜੌਬਸ ਨਹੀਂ ਮਿਲ ਰਹੀਆਂ, ਬਹੁਤ ਰੀਜ਼ਨੇਬਲ ਉਹਨਾਂ ਨੇ ਕੱਪੜੇ ਪਾਏ ਨੇ, ਦੁਪੱਟਾ ਸਿਰ ਤੇ, ਇੰਨੀਆਂ ਅੱਛੀਆਂ ਵੀਡੀਓਜ਼ ਬਣਾ ਰਹੀ, ਵਲੋਗ, ਉਹਨਾਂ ਨੂੰ ਵਿਊ ਨਹੀਂ ਪੈਂਦਾ।
ਹੂੰ
ਕਿਉਂ ਨਹੀਂ ਪੈਂਦਾ?
ਹਾਂ ਬਿਲਕੁਲ।
ਕੀ ਮਸਲਾ ਹੈ? ਇਹ ਸਾਡੇ ਮੁਆਸ਼ਰੇ ਦੀ ਕਮੀ ਹੈ ਕਿ ਸਾਡੀ ਆਪਣੀਆਂ ਆਪਾਂ ਆਪਣੇ ਅੰਦਰ ਦੀਆਂ ਸਾਡੀਆਂ ਖਾਮੀਆਂ ਨੇ ਕਿ ਅਸੀਂ ਉਹਨਾਂ ਨੂੰ ਪਸੰਦ ਹੀ ਨਹੀਂ ਕਰਦੇ?
ਹੂੰ ਤੇ ਸਹੀ ਹੈ ਨਾ ਫਿਰ ਕਾਮੇਡੀ ਬੁਆਏ ਜਿਵੇਂ ਇਹਨਾਂ ਦੀ ਸਹੀ ਕੁੱਤੇ ਖਾਨੀ ਹੁੰਦੀ ਇਹਨਾਂ ਦੀ।
ਸਹੀ ਇਹਨਾਂ ਦੀ ਕੁੱਤੇ ਖਾਣੇ ਕਰਦਾ, ਵਾਕਈ ਸਹੀ ਗੱਲ ਹੈ।
ਹਾਂ, ਸਹੀ ਕੁੱਤੇ ਖਾਨੀ ਹੁੰਦੀ ਹੈ।
ਹਾਂ।
ਇਸ ਸੈਗਮੈਂਟ ਦਾ ਨਾਮ ਹੀ ਕੁੱਤੇ ਖਾਨੀ ਹੋਣਾ ਚਾਹੀਦਾ ਵਾ।
ਹੂੰ।
ਵਾਕਈ ਵੈਸੇ ਸਹੀ ਗੱਲ ਹੈ, ਬਹੁਤ ਸਹੀ ਕਰਦਾ।
ਸਹੀ ਗੱਲ ਹੈ ਯਾਰ। ਉਹ ਮੈਨੂੰ ਤੇ ਉਹ ਕਾਲੋ ਦਾ ਇਹ ਨਹੀਂ ਸਮਝ ਆਇਆ, ਅੱਜ ਅੱਜ ਮੈਨੂੰ ਪਤਾ ਚੱਲਿਆ ਕਿ ਉਹਦੀ ਸ਼ਾਦੀ ਨਹੀਂ ਹੋਈ ਹੋਈ। ਮੈਂ ਸਮਝਦੀ ਸੀ ਉਹਦੀ ਸ਼ਾਦੀ ਹੋਈ।
ਹਾਂ, ਔਰ ਕਦੀ ਉਹਦੇ ਨਾਲ ਕੋਈ ਹੋਰ ਮੁੰਡਾ ਹੁੰਦਾ, ਕਦੀ ਉਹਦੇ ਨਾਲ ਕੋਈ ਹੋਰ ਮੁੰਡਾ ਹੁੰਦਾ, ਕਦੀ ਉਹਦੇ ਨਾਲ ਕੋਈ ਹੋਰ ਮੁੰਡਾ ਹੁੰਦਾ।
ਕੀ ਮਤਲਬ ਯਾਰ, ਮੈਨੂੰ ਨਹੀਂ ਇਸ ਗੱਲ ਦੀ ਵੀ ਨਹੀਂ ਸਮਝ ਆਈ ਨਾ ਯਾਰ।
ਪਤਾ ਨਹੀਂ ਕਿੰਨੇ ਕੁ ਇਹਦੇ ਕਜ਼ਨ ਤੇ ਕਿੰਨੇ ਕੁ ਨੇ, ਕੌਣ ਕੌਣ ਹੈ ਤੇ ਕੌਣ ਕੌਣ ਨਹੀਂ।
ਮਤਲਬ ਦੇਖ ਲੈ ਤੂੰ, ਉਹਦੇ ਫੈਨ ਕਿੰਨੇ ਨੇ।
ਹਾਂ, ਆ ਲੇਕਿਨ ਜੋ ਯਾਰ ਮੈਨੂੰ ਨਹੀਂ ਪਤਾ ਕੌਣ ਲੋਕ ਇਹਨਾਂ ਦੀ ਵੀਡੀਓਜ਼ ਨੂੰ ਇੰਨਾ ਲਾਈਕ ਕਰਕੇ ਤੇ ਉਹਨਾਂ ਨੂੰ ਲੱਖਾਂ ਕਰੋੜਾਂ ਵਿਊ ਦੇ ਦਿੰਦਾ, ਉੱਤੇ ਪਹੁੰਚਾ ਦਿੰਦਾ ਇਹਨਾਂ ਨੂੰ।
ਹਾਂ ਹੂੰ ਪਤਾ ਨਹੀਂ ਯਾਰ, ਲੇਕਿਨ ਇਹ ਕਿ ਜਿਹੜੇ ਹੱਕਦਾਰ ਨੇ, ਜਿਹੜਾ ਅੱਛਾ ਕੰਟੈਂਟ ਬਣਾਉਂਦੇ ਨੇ, ਪੋਜ਼ਿਟਿਵ ਕੰਟੈਂਟ ਬਣਾਉਂਦੇ ਨੇ, ਆਪਾਂ ਨੂੰ ਉਹਨਾਂ ਲੋਕਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਬਹੁਤ ਵੈਸੇ ਡਿਜ਼ਰਵ ਕਰਦੇ ਨੇ, ਹਾਂ। ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਦੀ ਸਪੋਰਟ ਕਰਨਾ ਚਾਹੀਦਾ। ਹਮ,
ਹਾਂ, ਬਜਾਏ ਇਸ ਦੇ ਕਿ ਆਪਾਂ ਆਪਣਾ ਦੂਸਰਾ ਟਾਈਮ ਇਹਨਾਂ 'ਚ, ਮਤਲਬ ਜਿਹੜਾ ਕੋਈ ਫ੍ਰੀ, ਯਾਰ ਅੱਜ ਕੱਲ੍ਹ ਹਰ ਕੋਈ ਬੰਦਾ ਤੇ ਮਸਰੂਫ ਆ, ਠੀਕ ਹੈ ਨਾ, ਆਪਣੀ ਲਾਈਫ ਦੇ ਵਿੱਚ ਮਸਰੂਫ ਹੈ।
ਹਮ, ਹਾਂ,
ਔਰ ਜਦੋਂ ਤੁਸੀਂ ਥੋੜਾ ਜਿਹਾ ਵੀ ਆਪਣਾ ਟਾਈਮ ਕੱਢਣਾ, ਮੋਬਾਈਲ ਵੇਖਣਾ, ਤੁਸੀਂ ਇਹਨਾਂ ਫਜ਼ੂਲ ਲੋਕਾਂ ਨੂੰ ਵੇਖ ਕੇ ਆਪਣਾ ਟਾਈਮ ਜ਼ਾਇਆ ਕਰਨਾ, ਉਮ, ਮੇਰਾ ਨਹੀਂ ਖਿਆਲ।
ਗਲਤ ਗੱਲ ਨਹੀਂ ਹੋਣਾ ਚਾਹੀਦਾ ਤੇ ਮੈਂ ਤੇ ਨਹੀਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਹੱਕ 'ਚ।
ਬਿਲਕੁਲ, ਤੁਸੀਂ Chardikla Panjab ਵੇਖਿਆ ਕਰੋ। ਜਦੋਂ ਵੀ ਤੁਹਾਨੂੰ ਫ੍ਰੀ ਟਾਈਮ ਮਿਲੇ, Chardikla Panjab ਵੇਖਿਆ ਕਰੋ ਤੇ ਆਪਣਾ ਖੁਸ਼ ਰਿਹਾ ਕਰੋ ਸਾਡੀ ਵੀਡੀਓਜ਼ ਦੇਖ ਕੇ, ਕਿਉਂਕਿ ਤੁਹਾਨੂੰ ਇੱਥੇ ਬਹੁਤ ਅੱਛਾ, ਬਿਲਕੁਲ, ਤੁਹਾਨੂੰ ਇੱਥੇ ਬਹੁਤ ਅੱਛੀ ਗੱਲ ਸੁਣਨ ਨੂੰ ਮਿਲੇਗੀ ਔਰ ਤੁਹਾਨੂੰ ਅੱਛਾ ਕੰਟੈਂਟ।
ਹਾਂ, ਤੁਸੀਂ ਆਪਣੀਆਂ ਭੈਣਾਂ ਨੂੰ ਵੇਖਿਆ ਕਰੋ, ਤੁਹਾਨੂੰ ਆਪਣੀਆਂ ਭੈਣਾਂ। ਇਹ ਵੈਸੇ ਨੋ ਡਾਊਟ ਅਸੀਂ ਆ ਕਹਿੰਦੇ ਆ ਕਿ ਜਿਹੜਾ ਅੱਛਾ ਕੰਮ ਕਰ ਰਿਹਾ ਹੋਵੇ ਉਹਨੂੰ ਸਪੋਰਟ ਕਰੀਏ।
ਹੂੰ ਬਿਲਕੁਲ।
ਸਾਡੀਆਂ ਜਿਹੜੀਆਂ ਭੈਣਾਂ ਵੀ ਅੱਛਾ ਕੰਮ ਕਰ ਰਹੀਆਂ ਨੇ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ, ਅਸੀਂ ਉਹਨਾਂ ਦੇ ਨਾਲ ਖਲੋਵਾਂਗੇ।
ਹਾਂ ਬਿਲਕੁਲ।
ਲੇਕਿਨ ਇਹੋ ਜਿਹਾ ਨਹੀਂ, ਉਹ ਮੈਨੂੰ ਲੱਗਦਾ ਹੈ ਕਿ ਪਤਾ ਨਹੀਂ ਸਾਡਾ ਕਲਚਰ ਨਹੀਂ ਸਾਨੂੰ ਇਹ ਸਾਡਾ ਕਲਚਰ ਨਹੀਂ ਸਾਨੂੰ ਇਹ ਨਾ ਨਹੀਂ ਕਰਨ ਦਿੰਦਾ।
ਇਹੋ ਜਿਹਾ ਨਹੀਂ। ਔਰ ਜਿਹੜੀ ਪੂਜਾ ਮੈਨੂੰ ਬਿਲਕੁਲ ਨਹੀਂ ਪਸੰਦ ਆਈ। ਹੂੰ ਯਾਰ ਇਸੇ ਗੱਲ ਦੀ ਵਜ੍ਹਾ ਤੋਂ ਤੇ ਕਈ ਇੱਕ ਦੋ ਵੇਲਾ ਹੁਣ ਐਵੇਂ ਹੀ ਹੋਈਆਂ ਵਾ ਨਾ, ਗੱਡੀ ਚ ਆ ਰਹੀਆਂ ਵਾ।
ਸਾਡਾ ਕਲਚਰ ਸਾਨੂੰ ਇੰਨੀਆਂ ਇੰਜ ਨਹੀਂ ਕਰਨ। ਹੂੰ ਹਾਂ ਹਾਂ, ਔਰ ਲੱਕੀ ਸਾਡਾ ਕਲਚਰ ਨਹੀਂ ਇੰਜ, ਫਿਰ ਨਾ ਉਹ ਸਾਡੇ ਸਾਡੀਆਂ ਵੀਡੀਓਜ਼ ਆਪਣੇ ਭਰਾਵਾਂ ਨੇ, ਵੀਰਿਆਂ ਨੇ, ਸਭ ਨੇ ਵੇਖਣੀਆਂ ਹੁੰਦੀਆਂ ਨੇ ਔਰ ਫਿਰ ਸਾਨੂੰ ਅੱਛਾ ਹੀ ਨਹੀਂ ਲੱਗਦਾ ਕਿ ਬੰਦਾ ਕਹਿਣ ਜਿਹਾ ਬੰਦਾ ਇੰਜ ਕਿਸੇ ਦੇ ਸਾਮ੍ਹਣੇ ਨਹੀਂ।
ਇਸੇ ਵਜ੍ਹਾ ਤੋਂ ਵੀ ਸ਼ਾਇਦ ਫਿਰ ਕਿ ਮਤਲਬ ਲੋਕਾਂ ਨੂੰ ਤਰਗੀਬ। ਹੂੰ
ਲੇਕਿਨ ਮੈਂ ਕਾਮੇਡੀ ਬੁਆਏ ਦੇ ਨਾਲ ਬਹੁਤ ਅੱਛਾ, ਬਹੁਤ ਅੱਛਾ ਕੰਮ ਕਰਦਾ ਵੀਰਾ, ਕਿ ਵੀਰਾ ਸਹੀ ਕਰਦਾ।
ਮੈਂ ਖੁਦ ਕਾਮੇਡੀ ਬੁਆਏ ਦੇ ਨਾਲ ਆ।
ਅਗਰ ਕੋਈ ਅੱਛੀਆਂ ਬਣਾਉਂਦਾ ਹੋਵੇ ਨਾ ਤਾਂ ਵੀਰੇ ਉਹਨੂੰ ਸਪੋਰਟ ਵੀ ਕਰਿਆ ਕਰੋ, ਸਪੋਰਟ ਕਰਿਆ ਕਰੋ, ਉਹਨਾਂ ਦੇ ਹੱਕ ਵਿੱਚ ਵੀ ਵੀਡੀਓ ਬਣਾਓ।
ਸਪੋਰਟ ਵੀ ਕਰਿਆ ਕਰੋ, ਹਾਂ ਬਿਲਕੁਲ, ਕਿਉਂਕਿ ਅ, ਤੁਹਾਡੀ ਵੀਡੀਓ ਰਾਹੀਂ ਹੁਣ ਅਸੀਂ ਲਹਿੰਦੇ ਪੰਜਾਬ ਬੈਠੇ ਆ, ਕੀ ਪਤਾ ਕਾਮੇਡੀ ਬੁਆਏ ਸਾਡੀ ਵੀਡੀਓ ਵੀ ਸ਼ਾਇਦ ਵੇਖ ਰਹੇ ਹੋਣ।
ਹੂੰ ਹਾਂ, ਸ਼ਾਇਦ ਕਿਤੇ ਵੇਖ ਹੀ ਲੈਣ।
ਲੇਕਿਨ ਇਹ ਹੈ ਕਿ ਚਲੋ ਤੁਸੀਂ ਸਾਨੂੰ ਉਹ ਤੇ ਵਿਖਾਉਂਦੇ ਹੋ ਕਿ ਜਿਹੜੇ ਲੋਕ ਫਜ਼ੂਲ ਬਣਾ ਰਹੇ ਨੇ, ਆਪਾਂ ਉਹਨਾਂ ਦੀ ਕੁੱਤੇ ਖਾਣੀ ਵੀ ਕਰਨੇ ਆ, ਸਭ ਕੁਝ ਠੀਕ ਆ।
ਨੈਗੇਟਿਵ, ਹਾਂ ਹਾਂ, ਲੇਕਿਨ ਐਪਰੀਸੀਏਸ਼ਨ ਵੀ ਕਰਿਆ ਕਰੋ ਜਿਹੜਾ ਅੱਛਾ ਕਰ ਰਿਹਾ ਉਹਨੂੰ।
ਐਪਰੀ ਜਿਹੜੇ ਅੱਛੇ ਸਾਨੂੰ ਉਹ ਵੀ ਕੰਟੈਂਟ ਦਿਖਾਓ, ਕਿਉਂਕਿ ਤੁਹਾਡੇ ਚੈਨਲ ਰਾਹੀਂ ਕੀ ਪਤਾ ਸਾਨੂੰ ਮਤਲਬ ਅੱਛੇ ਲੋਕ ਵੀ ਨਜ਼ਰ ਆਉਣ ਜਿਹੜੇ ਪੋਜ਼ਿਟਿਵ ਕੰਮ ਕਰ ਰਹੇ ਨੇ, ਅੱਛਾ ਕੰਮ ਕਰ ਰਹੇ ਨੇ, ਹੂੰ ਕੁਝ ਕ੍ਰੀਏਟਿਵ ਕਰ ਰਹੇ ਨੇ।
ਹਾਂ, ਉਹ ਵੀ ਦਿਖਾਓ। ਹੂੰ ਹਾਂ, ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇ। ਹਮ, ਹਾਂ, ਕ੍ਰੀਏਟਿਵ ਕੰਮ ਕਰ ਰਹੇ ਨੇ, ਉਹ ਵੀ ਸਾਨੂੰ ਜ਼ਰੂਰ ਵਿਖਾਓ।
ਹਾਂਜੀ ਬਿਲਕੁਲ।
ਤੇ ਜੀ ਕੈਸੀ ਲੱਗੀ ਤੁਹਾਨੂੰ ਵੀਡੀਓ? ਰੱਖੋ ਆਪਣਾ ਖਿਆਲ ਤੇ ਰੱਖੋ ਸਾਨੂੰ ਦੁਆਵਾਂ 'ਚ ਯਾਦ।
ਹੂੰ
ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ 'ਚ। ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।